ਅਕਾਲੀ ਦਲ ਨਾਲ ਵੱਖਰੇ ਹੋਣ ਤੋਂ ਬਾਅਦ ਭਾਜਪਾ ਪੰਜਾਬ ਅੰਦਰ ਆਪਣੀ ਸਿਆਸੀ ਜ਼ਮੀਨ ਤਲਾਸ਼ਣ 'ਚ ਜੁਟੀ ਹੋਈ ਹੈ, ਜਿਸ ਦੇ ਤਹਿਤ ਪ੍ਰਧਾਨ ਮੰਤਰੀ ਇੱਕ ਫਰਵਰੀ ਨੂੰ ਪੰਜਾਬ ਦੇ ਦੌਰੇ ਤੇ ਆ ਰਹੇ ਨੇ। ਕੱਲ੍ਹ ਉਹ ਆਦਮਪੁਰ ਏਅਰਪੋਰਟ ਦਾ ਦੌਰਾ ਕਰਨਗੇ, ਜਿੱਥੇ ਕਿ ਉਹ ਇਸ ਜਿਹੜਾ ਆਦਮਪੁਰ ਏਅਰਪੋਰਟ ਦਾ ਨਾਮ ਸ਼੍ਰੀ ਗੁਰੂ ਰਵਿਦਾਸ ਜੀ ਦੇ ਨਾਮ ਤੇ ਰੱਖਣ ਦਾ ਵੀ ਐਲਾਨ ਕਰਨਗੇ। ਇਸ ਤੋਂ ਇਲਾਵਾ ਉਹ ਹਲਵਾਰਾ ਵੀ ਜਾਣਗੇ। ਹਲਵਾਰਾ ਦੇ ਵਿੱਚ ਜਿਹੜਾ ਜੋ ਨਵਾਂ ਟਰਮੀਨਲ ਬਣਿਆ ਹੈ, ਉਸ ਦਾ ਉਦਘਾਟਨ ਕਰਨਗੇ। ਮੈਂ ਹਾਂ ਨਰੇਸ਼ ਸ਼ਰਮਾ। ਅਸੀਂ ਗੱਲ ਕਰ ਰਹੇ ਹਾਂ ਪ੍ਰਧਾਨ ਮੰਤਰੀ ਦੇ ਦੌਰੇ ਦੀ। ਪ੍ਰਧਾਨ ਮੰਤਰੀ ਦਾ ਦੌਰਾ ਕਿਉਂ ਅਹਿਮ ਮੰਨਿਆ ਜਾ ਰਿਹਾ? ਸਵਾਲ ਇਹ ਹੈ ਕਿਉਂਕਿ ਪੰਜਾਬ ਦੇ ਅੰਦਰ ਤੁਸੀਂ ਦੇਖਿਆ ਹੀ ਹੈ ਕਿ ਜਿਹੜਾ ਬੀਜੇਪੀ ਦੀ ਹੁਣ ਸਭ ਤੋਂ ਜ਼ਿਆਦਾ ਜਿਹੜੀ ਨਿਗਾਹ ਹੈ, ਉਹ ਪੰਜਾਬ ਦੇ ਅੰਦਰ ਜਿਹੜੀ ਐਸਸੀ ਵੋਟ ਤੇ ਟਿਕੀ ਹੋਈ ਹੈ। ਸੋ ਕਿਉਂਕਿ ਪਿੱਛੇ ਜ਼ਿਲ੍ਹਾ ਪਰਿਸ਼ਦ ਦੀਆਂ ਚੋਣਾਂ ਹੁੰਦੀਆਂ ਨੇ, ਜ਼ਿਲ੍ਹਾ ਪਰਿਸ਼ਦ ਚੋਣਾਂ ਦੇ ਵਿੱਚ ਭਾਜਪਾ ਦੀ ਜੋ ਪਰਫਾਰਮੈਂਸ ਕੋਈ ਜ਼ਿਆਦਾ ਵਧੀਆ ਨਹੀਂ ਹੁੰਦੀ, ਕਿਉਂਕਿ ਜਿਹੜੇ ਖੇਤੀ ਕਾਨੂੰਨ ਆਉਣ ਤੋਂ ਬਾਅਦ ਪਿੰਡਾਂ ਦੇ ਵਿੱਚ ਭਾਜਪਾ ਦਾ ਉਸ ਤਰ੍ਹਾਂ ਦਾ ਜਿਹੜਾ ਜਿਸ ਤਰ੍ਹਾਂ ਆਧਾਰ ਬਣਾਉਣਾ ਚਾਹੁੰਦੇ ਸੀ, ਉਸ ਤਰ੍ਹਾਂ ਦਾ ਆਧਾਰ ਨਹੀਂ ਬਣ ਰਿਹਾ। ਸੋ ਇਸ ਸਮੇਂ ਕਿਤੇ ਨਾ ਕਿਤੇ ਜਿਹੜੀ ਪੂਰੀ ਨਿਗਾਹ ਹੈ, ਉਹ ਇਹਨਾਂ ਦੀ ਜਿਹੜੀ ਐਸਸੀ ਵੋਟ ਤੇ ਟਿਕੀ ਹੋਈ ਹੈ। ਤੁਸੀਂ ਦੇਖਿਆ ਹੈ ਕਿ ਭਾਜਪਾ ਵੱਲੋਂ ਸੰਤ ਨਿਰੰਜਨ ਦਾਸ ਜੀ ਨੂੰ ਪਦਮ ਸ਼੍ਰੀ ਦਾ ਅਵਾਰਡ ਵੀ ਦਿੱਤਾ ਗਿਆ ਹੈ ਤੇ ਪ੍ਰਧਾਨ ਮੰਤਰੀ ਹੁਣ ਜਿਹੜੇ ਉਹਨਾਂ ਨੂੰ ਮਿਲਣ ਵੀ ਆ ਰਹੇ ਨੇ। ਡੇਰਾ ਬੱਲਾ ਸਾਹਿਬ ਡੇਰਾ ਬੱਲਾ ਸਾਹਿਬ ਦਾ ਆਪਣਾ ਇੱਕ ਬਹੁਤ ਹੀ ਉਹਨਾਂ ਦਾ, ਕਿਉਂਕਿ ਸਾਰੇ ਰਾਜਨੀਤਿਕ ਪਾਰਟੀਆਂ ਉੱਥੇ ਜਾਂਦੀਆਂ ਨੇ, ਕਿਉਂਕਿ ਉੱਥੇ ਬਹੁਤ ਜਿਹੜੇ ਲੋਕਾਂ ਦੀ ਸ਼ਰਧਾ ਜੁੜੀ ਹੋਈ ਹੈ। ਖਾਸ ਕਰ ਤੁਸੀਂ ਦੇਖਿਆ ਹੋਣਾ ਹੁਸ਼ਿਆਰਪੁਰ, ਨਵਾਂ ਸ਼ਹਿਰ, ਜਲੰਧਰ, ਬਹੁਤ ਭਾਰੀ ਵੀਹ ਲੱਖ ਦੇ ਕਰੀਬ ਜਿਹੜੇ ਸ਼ਰਧਾਲੂ ਨੇ ਜਿਹੜੇ ਉੱਥੇ ਜਾਂਦੇ ਨੇ। ਸੋ ਇਸ ਕਰਕੇ ਉਹਦਾ ਆਪਣਾ ਇੱਕ ਮਹੱਤਵ ਹੈ। ਸੋ ਜਿਸਦਾ ਪੰਜਾਬ ਦੇ ਅੰਦਰ ਲਗਭਗ ਤੇਈ ਵਿਧਾਨ ਸਭਾ ਸੀਟਾਂ 'ਤੇ ਉਹਨਾਂ ਦਾ ਅਸਰ ਹੁੰਦਾ। ਹਾਲਾਂਕਿ ਡੇਰਾ ਬੱਲਾ ਸਾਹਿਬ ਕਦੇ ਕਦੇ ਵੀ ਅੱਜ ਤੱਕ ਉਹਨਾਂ ਨੇ ਕਿਸੇ ਰਾਜਨੀਤਿਕ ਪਾਰਟੀ ਦਾ ਖੁੱਲ੍ਹ ਕੇ ਸਮਰਥਨ ਨਹੀਂ ਕੀਤਾ, ਕਦੇ ਵੀ ਉਹਨਾਂ ਨੇ ਇਸ ਤਰ੍ਹਾਂ ਦੀ ਰਾਜਨੀਤੀ 'ਚ ਨਹੀਂ ਪਏ। ਸੋ ਕਿਤੇ ਨਾ ਕਿਤੇ ਭਾਜਪਾ ਨੂੰ ਲੱਗ ਰਿਹਾ ਕਿ ਅਸੀਂ ਜਿਹੜੀ ਪੰਜਾਬ ਦੇ ਅੰਦਰ ਜਿਹੜੀ ਉਹਨਾਂ ਦੀ ਇਸ ਸਮੇਂ ਨਜ਼ਰ ਜਿਹੜੀ ਹੈ, ਉਹ ਅਨੁਸੂਚਿਤ ਜਾਤੀ ਬੋਰਡ ਦੇ ਉੱਤੇ ਟਿਕੀ ਹੋਈ ਹੈ। ਸੋ ਬਜਟ ਜਿਹੜਾ ਹੈ, ਕੇਂਦਰੀ ਬਜਟ ਦੇ ਵਿੱਚੋਂ ਦੇਖਦੇ ਹਾਂ ਕਿ ਪੰਜਾਬ ਨੂੰ ਕੀ ਹਾਸਲ ਹੁੰਦਾ, ਕਿਉਂਕਿ ਪੰਜਾਬ ਦੇ ਬਹੁਤ ਸਾਰੇ ਮੁੱਦੇ ਨੇ। ਪੰਜਾਬ ਸਰਕਾਰ ਪਹਿਲਾਂ ਹੀ ਪੰਜਾਬ ਲਈ ਵਿਸ਼ੇਸ਼ ਪੈਕੇਜ ਮੰਗ ਰਹੀ ਹੈ, ਕਿਉਂਕਿ ਹੋਰ ਇਸ ਤੋਂ ਇਲਾਵਾ ਸਾਡਾ ਆਰ ਡੀ ਐਫ ਦਾ ਪੈਸਾ ਰੁਕਿਆ ਹੋਇਆ, ਬਹੁਤ ਚੀਜ਼ਾਂ ਜਿਹੜੇ ਪੰਜਾਬ ਦੇ ਕੁਝ ਮਸਲੇ ਨੇ ਜਿਨ੍ਹਾਂ ਦੇ ਉੱਤੇ ਪੰਜਾਬ ਹਮੇਸ਼ਾ ਕਹਿੰਦਾ ਰਿਹਾ। ਕਿਉਂਕਿ ਪਿਛਲੇ ਬਜਟ 'ਚ ਤੁਸੀਂ ਦੇਖਿਆ ਹੋਣਾ ਕਿ ਕੇਂਦਰੀ ਬਜਟ ਦੇ ਵਿੱਚ ਸਭ ਤੋਂ ਜ਼ਿਆਦਾ ਬਿਹਾਰ ਨੂੰ ਪੈਸਾ ਦਿੱਤਾ ਗਿਆ, ਬਿਹਾਰ ਨੂੰ ਪੈਕੇਜ ਦਿੱਤਾ ਗਿਆ, ਆਂਧਰਾ ਪ੍ਰਦੇਸ਼ ਨੂੰ ਪੈਕੇਜ ਦਿੱਤਾ ਗਿਆ। ਸੋ ਕਿਤੇ ਨਾ ਕਿਤੇ ਕਿਉਂਕਿ ਪੰਜਾਬ ਦੇ ਅੰਦਰ ਹੁਣ ਤੁਸੀਂ ਦੇਖਿਆ ਕਿ ਪੰਜਾਬ ਦੇ ਅੰਦਰ ਫਲੱਡ ਆਏ, ਬੜਾ ਨੁਕਸਾਨ ਹੋਇਆ, ਲੋਕਾਂ ਦੇ ਘਰ ਉੱਜੜ ਗਏ, ਜ਼ਮੀਨ ਸਾਰੀ ਜਿਹੜੀ ਪਾਣੀ 'ਚ ਵਹਿ ਗਈ। ਸੋ ਬਹੁਤ ਜਿਹੜਾ ਉਹਨਾਂ ਦਾ ਨੁਕਸਾਨ ਹੋਇਆ, ਜਾਨਵਰਾਂ ਦਾ ਨੁਕਸਾਨ ਹੋਇਆ। ਸੋ ਕਿਤੇ ਨਾ ਕਿਤੇ ਇਹਦੀ ਮੰਗ ਵੀ ਕੀਤੀ ਜਾ ਰਹੀ ਕਿ ਪੰਜਾਬ ਨੂੰ ਵਿਸ਼ੇਸ਼ ਜਿਹੜਾ ਪੈਕੇਜ ਦਿੱਤਾ ਜਾਵੇ। ਇਸ ਤੋਂ ਇਲਾਵਾ ਜਿਹੜੇ ਪੰਜਾਬ ਦੇ ਲੋਕਾਂ ਨੂੰ ਬਹੁਤ ਸਾਰੀਆਂ ਉਮੀਦਾਂ ਨੇ। ਦੂਸਰਾ ਮਸਲਾ ਹੈ ਮਨਰੇਗਾ ਦਾ। ਮਨਰੇਗਾ ਦਾ ਕਿਉਂਕਿ ਨਾਮ ਚੇਂਜ ਕਰ ਦਿੱਤਾ, ਕਿਉਂਕਿ ਉਹ ਜੀ ਰਾਮ ਜੀ ਸਕੀਮ ਲੈ ਆਏ। ਸੋ ਮਨਰੇਗਾ ਦੇ ਵਿੱਚ ਕਿਉਂਕਿ ਪਹਿਲਾਂ ਕੀ ਨੱਬੇ ਪਰਸੈਂਟ ਜਿਹੜਾ ਹਿੱਸਾ ਕੇਂਦਰ ਸਰਕਾਰ ਦਿੰਦਾ ਸੀ ਤੇ ਦਸ ਪਰਸੈਂਟ ਸਟੇਟਾਂ ਦਿੰਦੀਆਂ ਸੀ। ਹੁਣ ਮਨਰੇਗਾ 'ਚ ਜਿਹੜਾ ਨਵੀਂ ਸਕੀਮ ਜਿਹੜੀ ਆਈ ਹੈ ਜੀ ਰਾਮ ਜੀ ਸਕੀਮ ਦੇ ਤਹਿਤ, ਹੁਣ ਜਿਹੜਾ ਸੱਠ ਪਰਸੈਂਟ ਸੈਂਟਰ ਦੇਗਾ ਤੇ ਚਾਲੀ ਜਿਹੜਾ ਪਰਸੈਂਟ ਉਹ ਸਟੇਟ ਨੂੰ ਆਪਣੇ ਕੋਲੋਂ ਪਾਉਣਾ ਪੈਣਾ। ਸੋ ਇਸ ਮੁੱਦੇ ਦੇ ਉੱਤੇ ਬੜੀ ਸਿਆਸਤ ਹੋ ਰਹੀ ਹੈ। ਆਮ ਆਦਮੀ ਪਾਰਟੀ ਤੇ ਕਾਂਗਰਸ ਵੱਲੋਂ ਲਗਾਤਾਰ ਇਸ ਮੁੱਦੇ ਦੇ ਉੱਤੇ ਪ੍ਰੋਟੈਸਟ ਕੀਤੇ ਜਾ ਰਹੇ ਨੇ ਪੰਜਾਬ ਅੰਦਰ, ਕਿ ਖਾਸ ਕਰਕੇ ਕਿ ਜਿਹੜਾ ਮਨਰੇਗਾ ਹੈ, ਮਨਰੇਗਾ ਦੇ ਜਿਹੜਾ ਹੈਗਾ ਉਹ ਪਿੰਡਾਂ ਨਾਲ ਜੁੜੀ ਹੋਈ ਸਕੀਮ ਹੈ। ਤੁਸੀਂ ਦੇਖਿਆ ਹੋਣਾ ਕਿ ਪਿੰਡਾਂ ਦੇ ਵਿੱਚ ਜਿਹੜੇ ਆਮ ਜਿਹੜੇ ਗਰੀਬ ਲੋਕ ਨੇ ਜਾਂ ਹੋਰ ਖਾਸ ਕਰ ਜਿਹੜੇ ਅਨੁਸੂਚਿਤ ਜਾਤੀ ਦੇ ਲੋਕ ਨੇ ਜਾਂ ਹੋਰ ਉਹ ਉਹ ਇਸ ਉਹਨਾਂ ਦੇ ਜੋਬ ਕਾਰਡ ਬਣੇ ਹੋਏ ਨੇ। ਸੋ ਕਿਤੇ ਨਾ ਕਿਤੇ ਜਿਹੜੀਆਂ ਸਾਡੀਆਂ ਚਾਹੇ ਕਾਂਗਰਸ ਹੈ ਚਾਹੇ ਆਮ ਆਦਮੀ ਪਾਰਟੀ ਹੈ, ਉਹ ਇਹਨਾਂ ਨੂੰ ਕਹਿ ਰਹੀ ਹੈ ਕਿ ਦੇਖੋ ਜਿਹੜੀ ਕੇਂਦਰ ਸਰਕਾਰ ਹੈ ਉਹ ਮਨਰੇਗਾ ਨੂੰ ਬੰਦ ਕਰਨ ਜਾ ਰਹੀ ਹੈ। ਸੋ ਕਿਤੇ ਨਾ ਕਿਤੇ ਮਨਰੇਗਾ ਵਰਕਰਾਂ ਦੇ ਵਿੱਚ ਵੀ ਜਿਹੜਾ ਗੁੱਸਾ ਹੈ। ਹੁਣ ਦੇਖਦੇ ਹਾਂ ਕਿ ਭਾਜਪਾ ਇਸ ਮੁੱਦੇ ਨੂੰ ਕਿਵੇਂ ਹੱਲ ਕਰਦੀ ਹੈ, ਕਿਉਂਕਿ ਇੱਕ ਬਹੁਤ ਵੱਡਾ ਇਹ ਵੀ ਵੱਡਾ ਚੈਲੰਜ ਆ। ਦੂਸਰਾ ਵੱਡਾ ਚੈਲੰਜ ਯੂ ਜੀ ਸੀ ਨਿਯਮ ਆਉਂਦੇ ਨੇ। ਨਿਯਮ ਆਉਣ ਤੋਂ ਬਾਅਦ ਅੱਪਰ ਕਲਾਸ ਵਿਰੋਧ 'ਚ ਉਤਰ ਆਉਂਦੀ ਹੈ। ਖਾਸ ਕਰ ਭਾਜਪਾ ਸ਼ਾਸਿਤ ਰਾਜਾਂ ਦੇ ਵਿੱਚ ਭਾਜਪਾ ਦਾ ਬਹੁਤ ਵਿਰੋਧ ਹੁੰਦਾ, ਇਹਦਾ ਅਸਰ ਅੱਪਰ ਕਲਾਸ 'ਤੇ ਪੈਂਦਾ। ਅੱਪਰ ਕਲਾਸ ਜੋ ਮੋਦੀ ਭਗਤ ਸੀ ਉਹ ਮੋਦੀ ਦੇ ਖਿਲਾਫ ਨਾਅਰੇ ਲਾਉਣ ਲੱਗ ਗਏ, ਉਹ ਬਗਾਵਤ 'ਤੇ ਉਤਰ ਆਏ। ਸੋ ਇਹਦਾ ਅਸਰ ਕਿਤੇ ਨਾ ਕਿਤੇ ਜਨਰਲ ਵਰਗ 'ਤੇ ਕਾਫੀ ਪਿਆ, ਇਹ ਜਿਹੜੇ ਯੂ ਜੀ ਸੀ ਨਿਯਮ ਆਉਣ ਦਾ। ਪਰ ਮਸਲਾ ਇਹ ਨਹੀਂ, ਮਸਲਾ ਹੈ ਕਿ ਹੁਣ ਭਾਜਪਾ ਜਿਹੜੀ ਹੈ ਨਾ ਉਹ ਹੁਣ ਉਹਦੇ ਲਈ ਇੱਕ ਨਵੀਂ ਮੁਸੀਬਤ ਇਹ ਆ ਗਈ ਹੈ। ਹਾਲਾਂਕਿ ਸੁਪਰੀਮ ਕੋਰਟ ਵੱਲੋਂ ਯੂ ਜੀ ਸੀ ਨਿਯਮਾਂ 'ਤੇ ਰੋਕ ਲਗਾ ਦਿੱਤੀ ਗਈ ਹੈ, ਪਰ ਹੁਣ ਦੂਜੇ ਪਾਸੇ ਜਿਹੜੇ ਅਨੁਸੂਚਿਤ ਜਾਤੀ ਵਰਗ ਦੇ ਲੋਕ ਨੇ ਉਹ ਹੁਣ ਸੜਕਾਂ 'ਤੇ ਆ ਗਏ ਨੇ। ਉਹ ਕਹਿ ਰਹੇ ਕਿ ਯੂ ਜੀ ਸੀ ਨਿਯਮ ਨੂੰ ਲਾਗੂ ਕੀਤਾ ਜਾਵੇ। ਸੋ ਬਹੁਤ ਸਾਰੇ ਜਿਹੜੇ ਮਸਲੇ ਨੇ ਅਤੇ ਉਹਨਾਂ ਦਾ ਕਿਵੇਂ ਹੱਲ ਹੋਊਗਾ, ਕਿਉਂਕਿ ਭਾਜਪਾ ਦੇ ਉੱਤੇ ਇਹ ਵੀ ਇਲਜ਼ਾਮ ਲੱਗ ਰਹੇ ਨੇ ਕਿ ਇਹ ਹਮੇਸ਼ਾ ਹੀ ਧਰਮ ਜਾਤ ਪਾਤ ਦੀ ਰਾਜਨੀਤੀ ਕਰਦੀ ਆ ਰਹੀ ਹੈ। ਕਦੇ ਹਿੰਦੂ ਮੁਸਲਮਾਨ ਨੂੰ ਲੜਾ ਰਹੇ ਹੁਣ ਤੇ ਫਿਰ ਅੱਪਰ ਕਲਾਸ ਬਨਾਮ ਦਲਿਤ ਬਨਾਮ ਓ ਬੀ ਸੀ ਨੂੰ ਲੜਾਉਣ ਦੀ ਕੋਸ਼ਿਸ਼ ਕੀਤੀ ਗਈ ਹੈ। ਸੋ ਬਹੁਤ ਸਾਰੇ ਮਸਲੇ ਨੇ। ਸੋ ਹੁਣ ਦੇਖਦੇ ਹਾਂ ਕਿ ਭਾਜਪਾ ਆਪਣੀ ਜ਼ਮੀਨ ਕਿਵੇਂ ਤਲਾਸ਼ਦੀ ਹੈ। ਸੋ ਇੱਕ ਜਿਹੜਾ ਸਿਆਸੀ ਚਰਚਾ ਇਹ ਵੀ ਹੈ ਕਿ ਭਾਜਪਾ ਨੂੰ ਲੱਗ ਰਿਹਾ ਕਿ ਕਿਉਂਕਿ ਇੱਕ ਸੌ ਸਤਾਰਾਂ ਸੀਟਾਂ 'ਤੇ ਪੰਜਾਬ ਅੰਦਰ ਵਿਧਾਨ ਸਭਾ ਸੀਟਾਂ ਨੇ, ਸੋ ਭਾਜਪਾ ਨੂੰ ਲੱਗ ਰਿਹਾ ਕਿ ਅਸੀਂ ਕੁਛ ਨਾ ਕੁਛ ਸੀਟਾਂ ਹਾਸਲ ਕਰ ਲਈਏ। ਸ਼ਾਇਦ ਉਹਨਾਂ ਨੂੰ ਲੱਗ ਰਿਹਾ ਕਿ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਚੋਣਾਂ ਤੋਂ ਬਾਅਦ ਅਗਰ ਉਹਨਾਂ ਨੂੰ ਲੱਗਦਾ ਕਿ ਅਕਾਲੀ ਦਲ ਨਾਲ ਸਮਝੌਤਾ ਕਰਨਾ ਪੈ ਸਕਦਾ, ਤੇ ਸ਼ਾਇਦ ਉਸ ਟਾਈਮ ਦੀ ਸਥਿਤੀ ਦੇ ਮੁਤਾਬਕ ਉਹਨਾਂ ਨੂੰ ਲੱਗ ਰਿਹਾ ਕਿ ਅਗਰ ਇਹਨਾਂ ਨੂੰ ਸੀਟਾਂ ਜ਼ਿਆਦਾ ਆਉਂਦੀਆਂ ਨੇ ਜਾਂ ਫਿਰ ਇਹ ਅਕਾਲੀ ਭਾਜਪਾ ਨਾਲ ਮਿਲ ਅਕਾਲੀ ਦਲ ਨਾਲ ਮਿਲ ਕੇ ਸਰਕਾਰ ਵੀ ਬਣਾ ਸਕਦੇ ਆ। ਸੋ ਇਸ ਕਰਕੇ ਜਿਹੜੀ ਭਾਜਪਾ ਦੀ ਜਿਹੜੀ ਸੋਚ ਹੈ ਉਹ ਇਹ ਹੈ ਕਿ ਹਾਲਾਂਕਿ ਇਹਨਾਂ ਨੇ ਬਾਅਦ ਕਿਹਾ, ਐਲਾਨ ਕੀਤਾ ਕਿ ਅਸੀਂ ਇਕੱਲੇ ਹੀ ਇੱਕ ਸੌ ਸਤਾਰਾਂ ਸੀਟਾਂ 'ਤੇ ਚੋਣ ਲੜਾਂਗੇ, ਪਰ ਕਿਤੇ ਨਾ ਕਿਤੇ ਇੱਕ ਜਿਹੜਾ ਜਿਹੜੀ ਇੱਕ ਇਹ ਵੀ ਗੱਲ ਸਾਹਮਣੇ ਆ ਰਹੀ ਹੈ ਕਿ ਸ਼ਾਇਦ ਵਿਧਾਨ ਸਭਾ ਚੋਣਾਂ ਤੋਂ ਬਾਅਦ, ਨਤੀਜਿਆਂ ਤੋਂ ਬਾਅਦ ਭਾਜਪਾ ਅਕਾਲੀ ਦਲ ਸ਼ਾਇਦ ਫਿਰ ਇਕੱਠੇ ਹੋ ਜਾਣ। ਸੋ ਕਿਉਂਕਿ ਸਿਆਸਤ ਦੇ ਵਿੱਚ ਸਭ ਕੁਝ ਸੰਭਵ ਹੈ, ਸਿਆਸਤ 'ਚ ਕੁਝ ਵੀ ਹੋ ਸਕਦਾ, ਪਰ ਇਸ ਸਮੇਂ ਸਭ ਤੋਂ ਜ਼ਿਆਦਾ ਨਜ਼ਰਾਂ ਕੱਲ੍ਹ ਦੇ ਕੇਂਦਰੀ ਬਜਟ 'ਤੇ ਨੇ। ਕੇਂਦਰੀ ਬਜਟ ਦੇ ਵਿੱਚ ਪੰਜਾਬ ਨੂੰ ਕੀ ਹਾਸਲ ਹੁੰਦਾ, ਪੰਜਾਬ ਨੂੰ ਕਿਸ ਕੋਈ ਰਾਹਤ ਮਿਲਦੀ ਹੈ ਜਾਂ ਨਹੀਂ ਮਿਲਦੀ, ਜਾਂ ਪਹਿਲਾਂ ਦੀ ਤਰ੍ਹਾਂ ਪੰਜਾਬ ਫਿਰ ਉਸੇ ਤਰ੍ਹਾਂ ਹੀ ਜਿਹੜਾ ਇੱਕ ਉਮੀਦ 'ਤੇ ਬੈਠੇਗਾ, ਜਿਸ ਤਰ੍ਹਾਂ ਪਹਿਲਾਂ ਹੀ ਪੰਜਾਬ ਹਮੇਸ਼ਾ ਹੀ ਪੰਜਾਬ ਨੂੰ ਨਜ਼ਰਅੰਦਾਜ਼ ਕੀਤਾ ਜਾਂਦਾ ਕਿ ਸ਼ਾਇਦ ਪੰਜਾਬ ਲਈ ਕੁਝ ਮਿਲੇਗਾ। ਕਿਉਂਕਿ ਇਸ ਤਰ੍ਹਾਂ ਲੱਗ ਰਿਹਾ ਕਿ ਜਦੋਂ ਪ੍ਰਧਾਨ ਮੰਤਰੀ ਜਦੋਂ ਕੱਲ੍ਹ ਆਉਣਗੇ ਤਾਂ ਸੰਤ ਗੁਰੂ ਰਵਿਦਾਸ ਜੀ ਦੇ ਨਾਂ ਦੇ ਉੱਤੇ ਜਿਹੜਾ ਐਲਾਨ ਕਰਨਗੇ ਜਿਹੜਾ ਆਦਮਪੁਰ ਏਅਰਪੋਰਟ ਦਾ, ਜਾਂ ਫਿਰ ਹਲਵਾਰਾ ਦਾ ਜਿਹੜਾ ਨਵਾਂ ਟਰਮੀਨਲ ਹੈ ਉਹਦਾ ਉਦਘਾਟਨ ਕਰਨ ਆ ਰਹੇ ਹੈ, ਅਤੇ ਭਾਜਪਾ ਇਸ ਦੇ ਉੱਤੇ ਹੀ ਅਗਲੀ ਜਿਹੜੀ ਆਪਣੀ ਸਿਆਸਤ ਕਰੇਗੀ ਕਿ ਦੇਖੋ ਪ੍ਰਧਾਨ ਮੰਤਰੀ ਨੇ ਬਹੁਤ ਵੱਡਾ ਜਿਹੜਾ ਇੱਕ ਤੋਹਫਾ ਦੇ ਦਿੱਤਾ, ਬਹੁਤ ਵੱਡੀ ਜਿਹੜਾ ਉਹ ਕਰ ਦਿੱਤਾ। ਸੰਤ ਗੁਰੂ ਰਵਿਦਾਸ ਜੀ ਦਾ ਜਿਹੜਾ ਛੇ ਸੌ ਉਣੰਜਵੇਂ ਪ੍ਰਕਾਸ਼ ਪੁਰਸ਼ ਦੇ ਪੁਰਬ ਦੇ ਮੌਕੇ 'ਤੇ ਪ੍ਰਧਾਨ ਮੰਤਰੀ ਕੱਲ੍ਹ ਇੱਕ ਫਰਵਰੀ ਨੂੰ ਪੰਜਾਬ ਦੌਰੇ 'ਤੇ ਆ ਰਹੇ ਨੇ, ਉਹਨਾਂ ਨੇ ਡੇਰਾ ਬੱਲਾ ਸਾਹਿਬ ਵੀ ਜਾਣਾ। ਸੋ ਕਿਤੇ ਨਾ ਕਿਤੇ ਜਿਹੜੀ ਸਿਆਸਤ ਜਿਹੜੀ ਹੈ ਇਹ ਸਾਫ਼ ਨਜ਼ਰ ਆਉਂਦਾ ਕਿ ਭਾਜਪਾ ਦੀ ਜਿਹੜੀ ਇਸ ਸਮੇਂ ਨਜ਼ਰ ਹੈ ਉਹ ਪੰਜਾਬ ਅੰਦਰ ਅਨੁਸੂਚਿਤ ਜਾਤੀ ਵੋਟ 'ਤੇ ਟਿਕੀ ਹੋਈ ਹੈ, ਜਿਸ ਦੇ ਸਹਾਰੇ ਭਾਜਪਾ ਪੰਜਾਬ ਦੇ ਅੰਦਰ ਆਪਣਾ ਇੱਕ ਜਿਹੜਾ ਆਧਾਰ ਪੈਦਾ ਕਰਨਾ ਚਾਹੁੰਦੀ ਹੈ। ਕਿਉਂਕਿ ਪੰਜਾਬ ਦੇ ਅੰਦਰ ਕਿਉਂਕਿ ਮਸਲੇ ਬਹੁਤ ਨੇ, ਪੰਜਾਬ ਦੇ ਅੰਦਰ ਖਾਸ ਕਰ ਪਿੰਡਾਂ ਦੇ ਵਿੱਚ ਭਾਜਪਾ ਦਾ ਆਧਾਰ ਨਹੀਂ ਹੈ, ਸ਼ਹਿਰਾਂ ਦੇ ਵਿੱਚ ਭਾਜਪਾ ਸੀ, ਪਰ ਹੁਣ ਦੇਖਦੇ ਹਾਂ ਕਿ ਅੱਪਰ ਕਲਾਸ ਦਾ ਕੀ ਨਜ਼ਰੀਆ ਹੁੰਦਾ, ਕਿਉਂਕਿ ਉਹ ਵੀ ਨਾਰਾਜ਼ ਚੱਲ ਰਿਹਾ ਭਾਜਪਾ ਤੋਂ। ਸੋ ਕਿਤੇ ਨਾ ਕਿਤੇ ਭਾਜਪਾ ਦੀ ਜੋ ਜਿਹੜੀ ਇਸ ਸਮੇਂ ਨਜ਼ਰ ਹੈ ਉਹ ਅਨੁਸੂਚਿਤ ਜਾਤੀ ਵੋਟ 'ਤੇ ਟਿਕੀ ਹੋਈ ਹੈ ਕਿ ਸ਼ਾਇਦ ਉਸ ਦੇ ਸਹਾਰੇ ਉਹਨਾਂ ਦਾ ਬੇੜਾ ਪਾਰ ਹੋ ਜਾਏ। ਪਰ ਇਹ ਤਾਂ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਚੋਣਾਂ ਦੱਸਣਗੀਆਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਕੀ ਨਤੀਜੇ ਆਉਂਦੇ ਨੇ, ਕਿਉਂਕਿ ਮੋਗਾ ਦੇ ਵਿੱਚ ਭਾਜਪਾ ਵੱਲੋਂ ਰੈਲੀ ਕੀਤੀ ਜਾਣੀ ਹੈ ਜਿੱਥੇ ਅਮਿਤ ਸ਼ਾਹ ਆ ਰਹੇ ਨੇ, ਕਿਉਂਕਿ ਮੋਗਾ ਮਾਲਵੇ ਦਾ ਇੱਕ ਸਭ ਤੋਂ ਜਿਹੜਾ ਇੰਪੋਰਟੈਂਟ ਜਿਹੜਾ ਸ਼ਹਿਰ ਹੈ, ਜਿੱਥੋਂ ਕਿ ਅਕਸਰ ਤੁਸੀਂ ਦੇਖਿਆ ਹੋਣਾ ਕਿ ਜਿਹੜੀਆਂ ਰਾਜਨੀਤਿਕ ਪਾਰਟੀਆਂ ਨੇ ਆਪਣੀ ਚੋਣਾਂ ਦਾ ਆਗਾਜ਼ ਮੋਗੇ ਤੋਂ ਕਰਦੀਆਂ ਨੇ। ਸੋ ਭਾਜਪਾ ਵੱਲੋਂ ਵੀ ਜਿਹੜਾ ਮੋਗਾ ਤੋਂ ਆਗਾਜ਼ ਕੀਤਾ ਜਾ ਰਿਹਾ। ਸੋ ਹੁਣ ਦੇਖਦੇ ਹਾਂ ਕਿ ਭਾਜਪਾ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਅੰਦਰ ਕਿੰਨੀ ਕੁ ਮਜ਼ਬੂਤੀ ਫੜਦੀ ਹੈ, ਕੀ ਇਹਦੇ ਜਿਹੜੇ ਭਾਜਪਾ ਕਿੰਨਾ ਕੁ ਆਪਣਾ ਜਿਹੜਾ ਜਿਹੜਾ ਪ੍ਰਦਰਸ਼ਨ ਵਿਧਾਨ ਸਭਾ ਚੋਣਾਂ 'ਚ ਕਿੰਨਾ ਕੁ ਵਧੀਆ ਕਰ ਪਾਏਗੀ, ਕਿਉਂਕਿ ਪਿਛਲੀ ਵਾਰ ਵੀ ਦੋ ਹਜ਼ਾਰ ਬਾਈ ਦੀਆਂ ਵਿਧਾਨ ਸਭਾ ਚੋਣਾਂ ਦੇ ਵਿੱਚ ਭਾਜਪਾ ਨੇ ਇਕੱਲੇ ਚੋਣ ਲੜੀ ਸੀ, ਪਰ ਦੋ ਹੀ ਉਹਨਾਂ ਦੇ ਜਿਹੜੇ ਵਿਧਾਇਕ ਜਿੱਤੇ ਸੀ। ਸੋ ਇਸ ਕਰਕੇ ਹੁਣ ਦੇਖਦੇ ਹਾਂ ਕਿ ਇਹਨਾਂ ਚੋਣਾਂ ਦੇ ਵਿੱਚ ਕੀ ਕਿਸ ਤਰ੍ਹਾਂ ਦਾ ਜਿਹੜਾ ਭਾਜਪਾ ਆਪਣਾ ਪ੍ਰਦਰਸ਼ਨ ਕਰ ਪਾਏਗੀ। ਧੰਨਵਾਦ।